ਹੈਲੋ ਬਾਈ ਜੀ, ਆ ਜਾਓ, ਜੁੜ ਜਾਓ ਜਲਦੀ ਜਲਦੀ ਲਾਈਵ 'ਚ, ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਆ ਜਾਓ ਵੀਰੇ, ਜਲਦੀ ਜਲਦੀ ਵੀਡੀਓ ਦੇ ਨਾਲ ਜੁੜ ਜਾਓ, ਫਿਰ ਆਪਾਂ ਗੱਲਾਂ ਬਾਤਾਂ ਸਟਾਰਟ ਕਰੀਏ ਅੱਜ। ਆ ਜਾਓ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਕਰਨਪ੍ਰੀਤ ਹੈਲੋ, ਹੈਲੋ ਜੀ।
ਆ ਜਾਓ ਵੀਰੇ, ਜਲਦੀ ਜਲਦੀ ਲਾਈਵ 'ਚ ਜੁੜ ਜਾਓ, ਆਪਾਂ ਗੱਲਾਂ ਬਾਤਾਂ ਸ਼ੁਰੂ ਕਰੀਏ। ਤੇ ਅੱਜ ਵੀਰੇ ਆਪਾਂ ਦੋ ਤਿੰਨ ਟੌਪਿਕ ਤੇ ਗੱਲਾਂ ਕਰਨੀਆਂ ਨੇ। ਪਹਿਲੀ ਗੱਲ ਤਾਂ ਆਪਾਂ ਝਾੜ ਦੀ ਕਰਦੇ ਹਾਂ। ਝਾੜ ਵੀਰੇ ਇਸ ਵਾਰ ਸਾਰੀਆਂ ਵਰਾਇਟੀਆਂ ਆਪਾਂ ਨੇ ਵੱਢ, ਇੱਕ ਸੌ ਛੱਬੀ ਪੂਸ਼ਾ ਤੇ ਬਾਸਮਤੀ ਅਠਾਰਾਂ ਸੰਤਾਲੀ, ਆਪਣੇ ਸਾਰੀਆਂ ਵਰਾਇਟੀਆਂ ਵੱਢ ਲਈਆਂ ਨੇ। ਤੇ ਝਾੜ ਦਾ ਵੀ ਇਸ ਵਾਰ ਬਹੁਤ ਬੁਰਾ ਹਾਲ ਆ। ਤੇ ਇਹ ਮੰਨ ਕੇ ਚੱਲੋ ਵੀ ਇੱਕ ਤਰੀਕੇ।